ਕੱਲ ਇੱਥੇ ਸਾਡੇ ਕੈਂਪ ਦੇ ਵਿੱਚ ਲਾਗੇ ਲਿਆਣ ਕੇ ਐਕਸਪਾਇਰੀ ਡੇਟ ਦੀ Beer ਦੀ ਗੱਡੀ ਲਵਾਈ ਆ। ਉਹ ਹਾਂ, ਉਹ 200 ਤੋਂ ਪਲੱਸ 28 30 ਪੇਟੀਆਂ ਜਿਹੜੀਆਂ ਵਾ, ਉਹ ਕੱਲ ਅਨਨੋਨ ਤੇ ਪਰਚਾ ਦਰਜ ਹੋਇਆ ਵਾ। ਜਦੋਂ ਕਿ ਉੱਥੇ ਅਸੀਂ ਕਹਿੰਦੇ ਵਰੋਨਾ ਫੈਕਟਰੀ ਤੇ 360 ਡਿਗਰੀ ਦੇ ਕੈਮਰੇ ਲੱਗੇ ਆ, ਉਹਨਾਂ ਨੂੰ ਚੈੱਕ ਕਰਕੇ ਉਹ ਗੱਡੀ ਵਾਲੇ ਵੀ, ਉਹ ਠੇਕੇਦਾਰ, ਉਹ ਐਕਸਾਈਜ਼ ਵਾਲੇ, ਜਿਹੜੇ ਜਿਹੜੇ ਵੀ ਇਨਵੋਲਵ ਆ।
ਲੈ ਕੇ ਕੌਣ ਆਇਆ?
ਪਤਾ ਹੀ ਨਹੀਂ, ਰਾਤ ਲਾ ਗਿਆ ਜੰਗਲ ਦੇ ਵਿੱਚ, ਤੇ ਜੰਗਲ ਦੇ ਵਿੱਚ ਲਾ ਗਿਆ ਤੇ ਉੱਥੇ ਜਿਹੜਾ ਮਜ਼ਦੂਰ ਤਬਕਾ ਫੈਕਟਰੀਆਂ 'ਚ ਕੰਮ ਕਰਦਾ, ਉਹ ਘੇਰੇ ਘੇਰੇ ਫਿਰ ਰਿਹਾ। ਉਹਨਾਂ ਦੇ ਵਿੱਚੋਂ ਕੁਝ ਨੇ ਬੋਤਲਾਂ ਚੁੱਕੀਆਂ ਵੀ ਆ।
ਕੁਝ ਦਿਨ ਪਹਿਲਾਂ ਘਟਨਾ ਵੀ ਹੋਈ ਹੈ ਜਿਹੜੀ ਸੰਗਰੂਰ ਦੇ ਵਿੱਚ, ਉਹ ਘਟਨਾ
ਉਹ ਤੋਂ ਵੀ ਸਿੱਖਿਆ ਨਹੀਂ ਲੈ ਰਹੇ, ਉਹ ਤੋਂ ਵੀ ਨਹੀਂ। ਉਹੋ ਜਿਹਾ ਕਾਂਡ ਇੱਥੇ ਜਿਹੜਾ ਵਾ ਸਾਜ਼ਿਸ਼ ਤਹਿਤ ਅਸੀਂ ਕਵਾਂਗੇ ਵੀ ਕਰਨਾ ਚਾਹੁੰਦੇ ਸੀਗੇ। ਉਹ ਜਦੋਂ ਸ਼ਰਾਬ ਬਈਏ ਫੜੀ ਫੜੀ ਫਿਰਦੇ ਵੇਖੇ ਆ ਤੇ ਅਸੀਂ ਜੇ ਇਹਨਾਂ ਨੇ ਪੀ ਲਈ ਤੇ ਤਾਂ ਮਰਨਗੇ, ਮਰ ਕੇ ਇਹਨਾਂ ਦੇ ਕੈਂਪ 'ਚ ਹੀ ਡਿੱਗ ਜਾਣਾ ਵਾ ਤੇ ਨਾਂ ਲੱਗਣਾ ਵਾ ਕਿਸਾਨਾਂ ਦਾ। ਕੱਲ ਫਿਰ ਸਪੈਸ਼ਲ ਤੌਰ ਤੇ ਐਸਐਸਪੀ ਪਟਿਆਲਾ ਨੂੰ ਮਿਲ ਕੇ ਵੀ ਆਹ ਵੇਖੋ ਕੀ ਕਰ ਰਹੇ ਜੇ, ਇੱਕ ਬੰਨੇ ਢੰਡੋਰਾ ਪਿੱਟ ਰਹੇ ਜਾਬਤੇ ਦਾ। ਆਹ ਜਿਹੜੀ ਇੱਕ ਸਾਲ ਪਹਿਲਾਂ ਹੋਈ ਆ, ਐਕਸਪਾਇਰ ਹੋਈ Beer ਆ, ਚਾਈਨਾ ਦਾ ਉਹਦਾ ਬ੍ਰਾਂਡ ਆ, ਬੰਬੇ 'ਚ ਬਣੀ ਆ, ਉਹ ਕਿੱਦਾਂ ਆਈ, ਇਹੋ ਪੁੱਛਣਾ ਚਾਹੁੰਦੇ ਆ।
ਹਰਿਆਣੇ ਤੋਂ ਤੇ ਅੰਦਰ ਨਹੀਂ ਆਉਣ ਦਿੱਤੀ ਜਾਂਦੀ, ਚੰਡੀਗੜ੍ਹ ਦੀ ਸ਼ਰਾਬ ਤੇ ਪੰਜਾਬ 'ਚ ਨਹੀਂ ਆ ਸਕਦੀ, ਉਹ ਕਿੱਦਾਂ
ਜਿਹੜੀ ਤਾਂ ਕਾਰਪੋਰੇਟਰਾਂ ਦੀ ਉਹ ਆਊਗੀ। ਐਸੇ ਕਰਕੇ ਲੋਕਾਂ ਨੂੰ ਕਹਿ ਰਹੇ ਵੀ ਜਾਗ ਰਹੋ, ਜਿੱਦਣ ਆ ਜਿਹੜੇ ਹਾਈਵੇ ਬਣ ਰਹੇ ਨਾ ਪੰਜਾਬ ਦੇ ਵਿੱਚ, ਕਿਉਂਕਿ ਇੱਕ ਦਰਵਾਜ਼ਾ ਵਾ, ਇੱਕ ਇਹ ਰੋਡ ਵਾ ਜਿਹਨੇ 6500 ਕਿਲੋਮੀਟਰ ਯੂਰਪ ਕੰਟਰੀਆਂ ਨੂੰ ਜੋੜ ਦੇਣਾ ਪੰਜਾਬ ਨੇ।
ਫਾਇਦਾ ਕਿ ਨੁਕਸਾਨ ਉਹਦਾ?
ਇਹਦਾ ਬਹੁਤ ਵੱਡਾ ਨੁਕਸਾਨ, ਫਾਇਦਾ ਨਹੀਂ, ਬਹੁਤ ਵੱਡਾ ਨੁਕਸਾਨ, ਆਮ ਲੋਕਾਂ ਦਾ ਬਹੁਤ ਵੱਡਾ ਨੁਕਸਾਨ। ਅਸੀਂ ਕਹਿੰਦੇ ਆ ਵੀ ਹਰੇਕ ਵਰਗ ਨੂੰ ਇਹਦੇ ਤੇ ਅੱਗੇ ਆਉਣਾ ਚਾਹੀਦਾ ਵਾ। ਇਹ ਸਾਡੇ ਵਾਸਤੇ ਆਉਣ ਵਾਲੇ ਦਿਨਾਂ 'ਚ ਬਹੁਤ ਘਾਤਕ ਵਾ। ਜਿੱਦਣ ਇਹ ਰੋਡ ਖੁੱਲ ਗਏ ਨਾ, ਉਦਣ ਸਾਡਾ ਇੰਨਾ ਚੰਮ ਲਊਗਾ ਜਿਹੜਾ ਲੈ ਕੇ ਖਾਣ ਵਾਲਾ ਅਨਾਜ।
ਬਾਕੀ ਸਾਰੇ ਲੀਡਰ ਤਾਂ ਕਹਿੰਦੇ ਕਿ ਬਾਰਡਰ ਖੁੱਲ ਜਾਣੇ ਚਾਹੀਦੇ, ਤੁਸੀਂ ਕਹਿੰਦੇ ਹੋ ਕਿ ਇਹ ਖਰਾਬ ਕਰੂਗਾ।
ਉਹਨਾਂ ਨੇ ਆਪਣੀਆਂ ਸੰਪਤੀਆਂ ਬਾਹਰ ਬਣਾਈਆਂ ਹੋਈਆਂ ਵਾ, ਬੱਚੇ ਵਿਦੇਸ਼ਾਂ ਦੇ ਵਿੱਚ ਸੈੱਟ ਕੀਤੇ ਹੋਏ ਆ। ਨਾਗਾ ਮਾਰੇ ਚਾਂਗਾ ਬੇੜੀ ਡੁੱਬਣ ਨੂੰ। ਉਹਨਾਂ ਨੂੰ ਇਹ ਪੰਜਾਬ ਡੁੱਬਦਾ ਤੇ ਡੁੱਬ ਜੇ, ਸਾਡਾ ਸਾਰਾ ਕੁਝ ਸੁਰੱਖਿਅਤ ਚਾਹੀਦਾ। ਪਰ ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਵਾ। ਇਹਨੂੰ ਕਹਿੰਦੇ ਆ ਵੀ ਇਹ ਪੰਜਾਬ ਵੀ ਬਚੇ, ਦੇਸ਼ ਵੀ ਬਚੇ, ਵਿਸ਼ਵ ਵੀ ਬਚੇ, ਇਹਦੀ ਲੜਾਈ ਆ।
ਵਾਘੇ ਖੁੱਲਣ ਦੀਆਂ ਗੱਲਾਂ ਹੋ ਰਹੀਆਂ, ਤੁਸੀਂ ਕਹਿੰਦੇ ਹੋ ਸਾਡੇ ਵਾਸਤੇ ਨੁਕਸਾਨ ਆ, ਲੀਡਰ ਵੀ ਵਾਰ-ਵਾਰ ਕਹਿ ਰਹੇ ਕਿ ਵਾਘਾ ਖੁੱਲਣਾ ਚਾਹੀਦਾ।
ਵਾਘਾ ਸਾਡੇ ਵਾਸਤੇ ਨਾ ਖੁੱਲਣਾ, ਸਾਡੇ ਵਾਸਤੇ ਖੋਲਣ ਤੇ ਫਿਰ ਅੱਜ ਜਿਹੜੀ ਕਣਕ ਇੱਥੇ 2200 ਨੂੰ ਕੁਇੰਟਲ ਵਿਕ ਰਹੀ ਆ, ਉਹ ਪਾਕਿਸਤਾਨ ਵਾਲੇ ਵੀਰਾਂ ਨੂੰ 150 ਨੂੰ ਕੁਇੰਟਲ ਆਪਣਾ ਕਿਲੋ ਆਟਾ ਮਿਲ ਰਿਹਾ ਵਾ। ਇੱਥੋਂ ਅਸੀਂ ਲੈ ਕੇ ਜਾਵਾਂਗੇ, ਉਹਨਾਂ ਨੂੰ 100 ਨੂੰ ਦੇ ਦਿਆਂਗੇ।
ਵਾਘਾ ਕਿਹਦੇ ਵਾਸਤੇ ਖੁੱਲ ਰਿਹਾ ਫਿਰ?
ਵਾਘਾ ਅਡਾਨੀ ਅੰਬਾਨੀ ਵਾਸਤੇ, ਜਿਨ੍ਹਾਂ ਦਾ ਕੋਕਾ ਕੋਲਾ, ਜਿਨ੍ਹਾਂ ਦੀ ਪੈਪਸੀ ਵਿਕਦੀ ਆ, ਜਿਨ੍ਹਾਂ ਦੇ ਸਾਰੇ ਬ੍ਰਾਂਡ ਅੱਗੇ ਦੇਸ਼ਾਂ ਵਿਦੇਸ਼ਾਂ 'ਚ ਵਿਕਦੇ, ਉਹਨਾਂ ਵਾਸਤੇ।
ਤੁਹਾਨੂੰ ਲੱਗਦਾ ਕਿ ਇਸ ਚੀਜ਼ ਦਾ ਜਿਹੜਾ ਰੋਡ ਵੀ ਬਣਦਾ, ਇਹਦਾ ਵੀ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ?
ਬਿਲਕੁਲ, ਸਾਰਾ ਕੁਝ ਕਾਰਪੋਰੇਟਰ ਵਾਸਤੇ, ਰੋਡ ਹੀ ਕਾਰਪੋਰੇਟ ਦਾ ਵਾ। ਇਹ ਸਾਨੂੰ ਇੱਥੇ ਚੜ੍ਹ ਨਹੀਂ ਦੇਣਾ। ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੋਟ ਕਰ ਲਿਓ, ਮਾਨਵ ਰਹਿਤ ਵਹੀਕਲ ਚੱਲਣੇ ਆ। ਜਿਹੜਾ ਹਿੱਟ ਐਂਡ ਰਨ ਕਾਨੂੰਨ ਲੈ ਕੇ ਆਂਦਾ ਵਾ, ਉਹ ਇਸੇ ਦੀ ਕੜੀ ਆ, ਸ਼ੁਰੂਆਤ ਇਸੇ ਦੀ ਵੀ ਇਹ ਸਾਰਾ ਕੁਝ ਅਸੀਂ ਸਕ੍ਰੈਪ ਕਰਕੇ ਇਹਨੂੰ ਸੁੱਟ ਦੇਣਾ ਵਾ ਦੁਬਾਰਾ ਬਣਨ ਲਈ ਲੋਹੇ ਨੂੰ, ਤੇ ਜਿਹੜੀ ਅਗਲੇ ਬੰਨੇ ਮਸ਼ੀਨਰੀ ਚੱਲੂਗੀ ਅਡਾਨੀਆਂ ਅੰਬਾਨੀਆਂ ਦੀ, ਉਹ ਮਾਨਵ ਰਹਿਤ ਹੋਊਗੀ।
ਕੀ ਲੱਗਦਾ ਸਭਰਾ ਸਾਹਿਬ, ਤੁਸੀਂ ਰੋਡਾਂ ਤੇ ਬੈਠੇ ਹੋਏ ਹੋ, ਜਿਹੜੀ ਚੀਜ਼ ਸਰਕਾਰ ਬਣਾਉਣ ਡਈ ਹੁੰਦੀ ਆ, ਸਾਰੇ ਚੀਜ਼ ਦਾ ਵਿਰੋਧ ਕਰਦੇ ਹੋ ਤੁਸੀਂ, ਕਾਰਨ ਕੀ ਲੱਗਦਾ ਇਹਦਾ?
ਨਹੀਂ, ਇਹਨੂੰ ਸਰਕਾਰ ਘਰੋਂ ਬਣਾਉਣ ਡਈ ਆ? ਇਹ ਤਾਂ ਕਾਰਪੋਰੇਟਰ ਦਾ ਵਾ ਹਾਂ, ਆਹ ਜਿਹੜਾ ਕਾਰਪੋਰੇਟਰ ਦਾ ਵਾ ਰੋਡ, ਜੇ ਸਰਕਾਰ ਦਾ ਹੋਵੇ ਤਾਂ ਸਾਡਾ ਹੋਵੇ।
ਜਿਹੜਾ ਰੋਡ ਬਣਨਾ। ਸਰਕਾਰ ਪਾਸ ਤੇ ਸਰਕਾਰ ਹੀ ਕਰਦੀ ਆ ਨਾ।
ਦੋਈ ਆ, ਸਰਕਾਰ ਨੇ ਰੋਡ ਪਾਸ ਕਰਤਾ, ਲੋਕਾਂ ਲਈ ਪਾਸ ਕਰੇ, ਕਾਰਪੋਰੇਟਰ ਹੀ ਥੋੜਾ ਕਰਨਾ ਵਾ।